ਉਸ ਜ਼ਿੰਦਗੀ ਦਾ ਕੀ ਫਾਇਦਾ ਜਿਸ ਜ਼ਿੰਦਗੀ ਦੇ ਵਿੱਚ ਨਾ ਹੋਵੇ ਜਜ਼ਬਾ ਕੁਛ ਕਰ ਵਿਖਾਉਣ ਦਾ। ਇਸੇ ਨੂੰ ਲੈ ਕੇ ਗੁਰੂ ਦੀ ਨਗਰੀ ਹਰਗੋਬਿੰਦ ਸਾਹਿਬ ਜੀ ਦੇ ਚੋਲੇ ਨਾਲ ਸੁਸ਼ੋਭਿਤ ਪਿੰਡ ਘੁਡਾਣੀ ਕਲਾਂ ਦੇ ਨੌਜਵਾਨ ਅਤੇ ਸੰਗਤ ਬਾਬਾ ਗੁਰਪ੍ਰੀਤ ਸਿੰਘ ਜੀ ਦੀ ਅਗਵਾਈ ਹੇਠ ਅਤੇ Dr.Br Ambedkar seva society ਦੇ ਮੁੱਖ ਅਹੁਦੇਦਾਰਾਂ ਦੀ ਸਰਪ੍ਰਸਤੀ ਹੇਠ ਪਿੰਡ ਘੁਡਾਣੀ ਕਲਾਂ ਤੋਂ ਹੜ੍ਹ ਪੀੜਤਾਂ ਦੇ ਦੁੱਖਾਂ ਦੇ ਭਾਗੀਦਾਰ ਬਣਨ ਦੇ ਲਈ ਪਿੰਡ ਦੇ ਵਿੱਚੋਂ ਸਮੱਗਰੀ, ਰਾਸ਼ਨ ਸਮੱਗਰੀ, ਕੱਪੜੇ ਲੀੜੇ ਲੈ ਕੇ ਉਹ ਉਹਨਾਂ ਹੜ੍ਹ ਪੀੜਤਾਂ ਦੇ ਵਿੱਚ ਪਹੁੰਚੇ, ਜਿਨ੍ਹਾਂ ਦੇ ਦੁੱਖਾਂ ਦੀ ਕੋਈ ਕਹਾਣੀ ਬਿਆਨ ਕਰਨ ਤੋਂ ਵੀ ਬਾਹਰ ਹੈ। ਤੇ ਸਾਨੂੰ ਇਹ ਨੌਜਵਾਨਾਂ ਦੇ ਮਾਣ ਹੈ। ਸਾਡੇ ਜੋ ਵੀ ਪਿੰਡ ਦੇ ਵਾਸੀ, ਇਲਾਕੇ ਵਾਸੀ ਦੂਰ ਦੁਰਾਡੇ ਵਿਦੇਸ਼ਾਂ ਵਿੱਚ ਬੈਠੇ ਹਨ, ਇਹਨਾਂ ਨੌਜਵਾਨਾਂ ਦੀ ਸੇਵਾ ਭਾਵਨਾ ਨੂੰ ਦੇਖ ਕੇ ਸਾਡੇ ਪਿੰਡ ਦਾ ਤੇ ਸਾਡੇ ਪਿੰਡ ਦੀ ਸੰਗਤ ਦਾ ਸਿਰ ਉੱਚਾ ਹੋਇਆ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ।
ਲੋੜਵੰਦ ਜਿਹੜੇ ਉੱਤੇ ਬੱਚੇ ਨੇ ਜਾਂ ਕਹਿ ਲਓ ਜਿਨ੍ਹਾਂ ਦੇ ਪਿੰਡ ਰੁੜ੍ਹ ਗਏ ਨੇ ਜਾਂ ਬੈਠੇ ਹੋਏ ਨੇ ਰੋਡ ਦੇ ਉੱਤੇ, ਉਹਨਾਂ ਵਾਸਤੇ ਜਿਹੜੇ ਆ ਕੱਪੜੇ ਸਾਫ਼ ਸੁਥਰੇ ਨੇ, ਨਵੇਂ ਕੱਪੜੇ ਨੇ। ਅਸੀਂ ਪਿੰਡ ਘੁਡਾਣੀ ਤੋਂ ਲੈ ਕੇ ਜਾ ਰਹੇ ਹਾਂ। ਸਵੇਰੇ ਤੜਕੇ 5 ਵਜੇ ਇਹ ਟਰਾਲੀ ਆਪਣੀ ਨਿਕਲ ਜਾਣੀ ਆ, ਸੁਲਤਾਨਪੁਰ ਲੋਧੀ ਸਾਈਡ ਇੱਧਰ ਨੂੰ ਜਾਊਗੀ। ਤੇ ਜਿੰਨੇ ਵੀ ਕੋਈ ਜਿਹੜਾ ਤੰਬੂ ਤੇ ਬੈਠਾ ਹੋਇਆ ਵਿਚਾਰਾ ਜਾਂ ਕੋਈ ਕਿਤੇ ਫਸਿਆ ਹੋਇਆ ਰੋਡ ਤੇ ਹੈ, ਕਿਤੇ ਵੀ ਹੈ, ਉਸ ਬੰਦੇ ਨੂੰ ਅਸੀਂ ਸਪੈਸ਼ਲ ਤੌਰ ਤੇ ਕੱਪੜੇ ਦੇਵਾਂਗੇ, ਕਿਉਂਕਿ ਜਿਹੜਾ ਰਾਸ਼ਨ ਆ ਬਹੁਤ ਪਹੁੰਚ ਚੁੱਕਿਆ। ਸਾਡੀ ਜਿਹੜੀ ਸੰਗਤ ਆ, ਨੌਜਵਾਨ ਵੀਰਾਂ ਨੇ ਸਲਾਹ ਕੀਤੀ ਆ ਵੀ ਇਹ ਕੱਪੜਿਆਂ ਦੀ ਤੋੜ ਜ਼ਰੂਰ ਆ ਸਕਦੀ ਹੈ, ਕਿਉਂਕਿ ਉੱਥੇ ਕਿਹੜਾ ਕੋਈ ਦੇ ਵਿੱਚ ਹਰ ਪ੍ਰਕਾਰ ਦਾ ਕੱਪੜਾ ਅਸੀਂ ਲੈ ਕੇ ਜਾ ਰਹੇ ਹਾਂ। ਬਿਲਕੁਲ ਨਵੇਂ ਕੱਪੜੇ ਨੇ, ਅਸੀਂ ਦੇਣ ਜਾ ਰਹੇ ਹਾਂ ਕੱਲ੍ਹ। ਤੇ ਇਹ ਤੜਕੇ 5 ਵਜੇ ਘੁਡਾਣੀ ਕਲਾਂ ਤੋਂ ਇਹ ਰਵਾਨਾ ਹੋ ਜਾਣੀ ਟਰਾਲੀ। ਸਾਰੇ ਵੀਰ ਰਲ ਮਿਲ ਕੇ ਸੇਵਾ ਕਰ ਰਹੇ ਨੇ। ਬਹੁਤ ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਇਹ ਸੇਵਾ ਸਾਡੇ ਤੱਕ ਪਹੁੰਚਾਈ। ਅੱਗੇ ਮਾਲਕ ਆ ਪਹੁੰਚਾਉਣ ਵਾਲਾ। ਅਸੀਂ ਜਿੰਨਾ ਕੁ ਹੋ ਸਕਦਾ ਜੀ ਅਸੀਂ ਕਰ ਰਹੇ ਹਾਂ, ਹੋਰ ਵੀ ਕਰਾਂਗੇ ਜੇ ਪ੍ਰਮਾਤਮਾ ਕਰੂਗਾ। ਰਲ ਮਿਲ ਕੇ ਜਿੰਨੀ ਕੁ ਜਦ ਤੱਕ ਠੱਲ ਨਹੀਂ ਪੈਂਦੀ ਅਸੀਂ ਸੇਵਾ ਕਰਦੇ ਰਹਾਂਗੇ ਤੇ ਪ੍ਰਮਾਤਮਾ ਸਾਡੇ ਤੋਂ ਸੇਵਾ ਕਰਾਉਂਦੇ ਰਹਿਣ। ਸੋ ਕੱਲ੍ਹ ਨੂੰ ਅਸੀਂ ਇਹ ਟਰਾਲੀ ਲੈ ਕੇ ਜਾਵਾਂਗੇ ਕੱਪੜਿਆਂ ਦੀ। ਸੋ ਇੰਨੀ ਬਾਬਤ ਕਹਿੰਦੇ ਹੋਏ ਮੈਂ ਸਮਾਪਤੀ ਕਰਦਾ ਹਾਂ। ਤੇ ਜੈਕਾਰੇ ਦਾ ਸਾਰੇ ਜਵਾਬ ਦਿਓ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਓ, सबको बुला लो।
ਬਾਬਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਬੜੇ ਤੁਹਾਡੇ ਆਭਾਰੀ ਹਾਂ ਕਿ ਸਾਨੂੰ ਇਸ ਚੀਜ਼ ਦਾ ਮਾਣ ਪ੍ਰਾਪਤ ਹੋਇਆ ਕਿ ਤੁਸੀਂ ਇੱਕ ਨੌਜਵਾਨਾਂ ਦਾ ਜੱਥਾ ਲੈ ਕੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਤੁਸੀਂ ਗਏ ਹੋ, ਤੇ ਉਸ ਬਾਰੇ ਥੋੜ੍ਹਾ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਵੀ ਇਹ ਇਸ ਜੱਥੇ ਦੇ ਵਿੱਚ ਕੌਣ-ਕੌਣ ਸੀ ਤੇ ਕਿਹੜੀ ਜਗ੍ਹਾ ਤੁਸੀਂ ਇਹ ਸਾਰਾ ਸਮਾਨ ਲੈ ਕੇ ਗਏ ਤੇ ਉੱਥੇ ਕਿਸ ਤਰ੍ਹਾਂ ਦੀ ਸਥਿਤੀ ਹੈ?
ਹਾਂਜੀ। ਹਾਂਜੀ। ਹਾਂਜੀ, ਪਿੰਡ ਘੁਡਾਣੀ ਕਲਾਂ, ਇਸ ਵਿੱਚ ਨੌਜਵਾਨ ਹਰ ਪ੍ਰਕਾਰ ਦਾ ਮਿਲ ਜੂਗਾ।
ਠੀਕ ਹੈ ਜੀ।
ਪਰ ਜਿਹੜੇ ਮੇਰੇ ਨਾਲ ਪਿਆਰ ਕਰਦੇ ਨੇ ਜਾਂ ਕਹਿ ਲਓ ਸਾਡਾ ਟੀਮ ਵਰਕ ਬਣਾਇਆ ਹੋਇਆ, ਉਹ ਮੇਰੇ ਮਿੱਤਰ ਯਾਰ ਬੇਲੀ ਸਾਰੇ ਜਿੰਨੇ ਵੀ ਆਪਣੇ ਨੌਜਵਾਨ ਸਾਰੇ ਰਲ ਮਿਲ ਕੇ ਅਸੀਂ ਵਿਚਾਰ ਕਰੀ ਕਿ ਆਪਾਂ ਰਾਸ਼ਨ ਤਾਂ ਹਰੇਕ ਹੀ ਲੈ ਕੇ ਜਾਂਦਾ, ਵੀ ਕਿਉਂ ਨਾ ਆਪਾਂ ਜਿਹੜੀ ਇੱਦਾਂ ਦੀ ਚੀਜ਼ ਲੈ ਕੇ ਜਾਈਏ ਜਿਨ੍ਹਾਂ ਤੋਂ ਉਹਨਾਂ ਨੂੰ ਮਦਦ ਮਿਲੇ, ਲੋੜ ਹੋਵੇ ਉਹਨਾਂ ਦੀ।
ਹਾਂਜੀ। ਠੀਕ ਹੈ ਜੀ। ਹਾਂਜੀ। ਜੀ।
ਕਿਉਂਕਿ ਹਰੇਕ ਨੂੰ ਪਤਾ ਹੀ ਆ ਕਿ ਆਹ ਹਾਲਾਤ ਕੁਦਰਤ ਨੇ ਬਹੁਤ ਵੱਡਾ ਕਹਿਰ ਮਚਾਇਆ।
ਜੀ।
ਸੋ ਉੱਥੇ ਆਪਾਂ ਨੂੰ ਭੋਜਨ ਤਾਂ ਮਿਲ ਜਾਂਦਾ, ਕਹਿਣ ਦਾ ਆਪਾਂ ਪਾਉਣ ਨੂੰ ਕੱਪੜੇ ਬੜੇ, ਕਿਉਂਕਿ ਕਿੱਥੇ ਰਹਿਣਾ, ਛੱਤ ਨਹੀਂ, ਕੱਪੜੇ ਖਰਾਬ ਹੋ ਜਾਂਦੇ ਨੇ, ਚੇਂਜ ਕਰਨੇ ਪੈਂਦੇ ਨੇ ਵਾਰ-ਵਾਰ।
ਹਾਂਜੀ। ਹਾਂਜੀ।
ਸੋ ਜਿਨ੍ਹਾਂ ਦੀ ਛੱਤਾਂ ਢਹਿ ਚੁੱਕੀਆਂ ਨੇ ਜਾਂ ਕਿਨਾਰਿਆਂ 'ਤੇ ਤੰਬੂ ਲਾ ਕੇ ਬੈਠੇ ਨੇ, ਅਸੀਂ ਫਿਰ ਸੁਲਤਾਨਪੁਰ ਲੋਧੀ ਮੰਡ ਚੌਧਰੀਆਂ ਤਲਵੰਡੀ ਵੱਜਦਾ ਜੀ।
ਹਾਂਜੀ। ਅੱਛਾ ਜੀ।
ਸਤਲੁਜ ਦੇ ਮਤਲਬ ਉਹਦੇ ਕਿਨਾਰੇ ਕਿਨਾਰੇ ਅਸੀਂ ਜਿੰਨੇ ਵੀ ਝੌਂਪੜੇ ਵਾਲੇ ਸੀ ਜਾਂ ਜਿਨ੍ਹਾਂ ਛੱਤਾਂ ਗਿਰੀਆਂ ਸੀ, ਉਹਨਾਂ ਨੂੰ ਅਸੀਂ ਕੱਪੜੇ ਜਿਹੜੇ ਹੈਗੇ, ਬਿਸਤਰੇ, ਬੱਚਿਆਂ ਦੇ ਕੱਪੜੇ ਅਤੇ ਪਾਣੀ ਦੀਆਂ ਬੋਤਲਾਂ ਜਾਂ ਕਹਿ ਲਓ ਦਵਾਈਆਂ ਦੀ ਚਾਹੇ ਹੁੰਦੀ ਸਾਡੇ, ਕਿਉਂਕਿ ਦਵਾਈਆਂ ਵਾਲਾ ਬੰਦਾ ਸਾਨੂੰ ਮਿਲਿਆ ਨਹੀਂ।
ਹਾਂਜੀ। ਜੀ। ਜੀ।
ਇਹ ਚੀਜ਼ਾਂ ਦੀ ਅਸੀਂ ਉਹਨਾਂ ਨੂੰ ਲੋੜ ਸੀਗੀ ਤਾਂ ਅਸੀਂ ਉਹਨਾਂ ਨੂੰ ਆਪ ਹੱਥੀਂ ਦੇ ਕੇ ਆਏ ਹਾਂ।
ਜੀ। ਜੀ।
ਸਾਨੂੰ ਆਨੰਦ ਪ੍ਰਾਪਤ ਹੋਇਆ ਜਦੋਂ ਉਹਨਾਂ ਨੂੰ ਦਿੰਦੇ ਸੀਗੇ। ਇਕੱਲੀ ਇਕੱਲੀ ਚੀਜ਼ ਮੰਗਦੇ, ਸਾਨੂੰ ਪੈਂਟ ਸ਼ਰਟ ਚਾਹੀਦੀ ਆ, ਬਿਸਤਰਾ ਚਾਹੀਦਾ, ਕੰਬਲ ਭੂਰਾ ਚਾਹੀਦਾ।
ਜੀ।
ਸੋ ਅਸੀਂ ਉਹ ਚੀਜ਼ਾਂ ਦੇ ਕੇ ਬਹੁਤ ਸਾਨੂੰ ਆਨੰਦ ਐਂ ਆਉਂਦਾ ਵੀ ਕਿ ਭਾਂਡਿਆਂ ਦੀ ਸੇਵਾ ਕਰ ਰਹੇ ਹਾਂ, ਜੋੜਿਆਂ ਦੀ ਸੇਵਾ ਕਰ ਰਹੇ ਹਾਂ, ਇੱਦਾਂ ਆਨੰਦ ਮਹਿਸੂਸ ਹੋ ਰਿਹਾ ਸੀ ਸਾਨੂੰ।
ਜੀ। ਇਹ ਜਿਹੜਾ ਤੁਸੀਂ ਆਪਣੇ ਸਮਾਨ ਲੈ ਕੇ ਗਏ, ਇਸ ਦਾ ਜਿਹੜਾ ਸੀਗਾ ਨੌਜਵਾਨਾਂ ਦਾ ਸਿਹਰਾ ਆਪਣੇ ਪਿੰਡੋਂ ਹੀ ਰਮਦਾਸੀਆ ਭਾਈਚਾਰੇ ਦੇ ਵਿੱਚੋਂ ਹੀ ਸਾਰਿਆਂ ਨੇ ਪਾਇਆ?
ਨਹੀਂ ਜੀ, ਇਹਦੇ ਵਿੱਚ ਸਾਰਾ ਜਿੰਨਾ ਵੀ ਪਿੰਡ ਆ ਸਾਰਿਆਂ ਨੇ ਯੋਗਦਾਨ ਪਾਇਆ ਜੀ।
ਸਾਰਿਆਂ ਨੇ ਯੋਗਦਾਨ। ਜੀ।
ਹਾਂਜੀ, ਜਿੰਨੇ ਵੀ ਸਾਰੇ ਪਿੰਡ ਵਿੱਚ ਅਨਾਉਂਸਮੈਂਟਾਂ ਪਹਿਲਾਂ ਕਰੀਆਂ, 2-4 ਦਿਨ ਪਹਿਲਾਂ ਅਨਾਉਂਸਮੈਂਟਾਂ ਨਾ ਕਰਕੇ ਅਤੇ ਫਿਰ ਸਾਡਾ ਗਰੁੱਪ ਬਣਾਇਆ, ਉਹ ਅਨਾਉਂਸਮੈਂਟ ਉਹਦੇ ਵਿੱਚ ਇਹ ਆਪਣੀ ਪੋਸਟ ਪਾਈ ਗਈ।
ਹਾਂਜੀ।
ਤਾਂ ਉਸ ਦੇ ਤਹਿਤ ਜਿੰਨੇ ਵੀ ਆਪਣੇ ਪਿੰਡ ਵਾਲਿਆਂ ਨੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ।
ਠੀਕ ਹੈ।
ਜਦੋਂ ਅਸੀਂ ਕਿਹਾ ਵੀ ਅਸੀਂ ਜਿਹੜੇ ਬਿਸਤਰੇ ਸਾਡੇ ਕੋਲ ਓਵਰ ਹੋ ਚੁੱਕੇ ਨੇ, ਵੀ ਤੁਸੀਂ ਹੁਣ ਰਹਿਣ ਦਿਓ, ਤਾਂ ਵੀ ਬਿਸਤਰੇ ਆ ਹੀ ਗਏ।
ਹਾਂਜੀ।
ਫਿਰ ਅਨਾਉਂਸਮੈਂਟਾਂ ਫਿਰ ਅਸੀਂ ਦੁਬਾਰਾ ਕੀਤੀਆਂ ਵੀ ਆਪਣੇ ਬਿਸਤਰੇ ਕੱਪੜੇ ਜਿਹੜੇ ਹੈਗੇ ਆ ਬੰਦ ਕਰ ਦਿਓ, ਹੁਣ ਓਵਰ ਹੋ ਚੁੱਕੇ ਨੇ, ਟਰਾਲੀ ਤੋਂ ਉੱਪਰ ਸਾਡੇ ਕੋਲ ਕੱਪੜਾ ਹੋ ਗਿਆ ਸੀ। ਇਸ ਕਰਕੇ ਫਿਰ ਉਹਨਾਂ ਨੂੰ ਅਸੀਂ ਰੋਕ ਲਾ ਕੇ ਉਹਨਾਂ ਨੂੰ ਬੰਦ ਕੀਤਾ ਗਿਆ। ਜਦੋਂ ਵੀ ਜ਼ਰੂਰਤ ਪਵੇਗੀ ਫਿਰ ਅਨਾਉਂਸਮੈਂਟ ਦੁਬਾਰਾ ਅਸੀਂ ਕਰਕੇ ਕੱਪੜੇ ਮੰਗਵਾ ਸਕਦੇ ਹਾਂ।
ਗਗਨ ਜੀ, ਜਿਸ ਤਰੀਕੇ ਨਾਲ ਆਪਣੇ ਸਮਾਜ ਦੇ ਵਿੱਚ ਦੋਨਾਂ ਭਾਈਚਾਰਿਆਂ ਦਾ ਨੌ ਮਾਸ ਦਾ ਰਿਸ਼ਤਾ ਹੈਗਾ। ਇਸ ਨੂੰ ਨਿਭਾਉਂਦੇ ਹੋਏ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਸੇਵਾ ਕੀਤੀ ਹੈ, ਬਹੁਤ ਵੱਡੀ ਗੱਲ ਹੈ। ਤੇ ਤੁਸੀਂ ਇੱਕ ਛੋਟੇ ਦੁਕਾਨਦਾਰ ਹੁੰਦੇ ਹੋਏ ਆਪਣੇ ਕੰਮਕਾਰ ਛੱਡ ਕੇ ਵੱਡੀ ਤਾਦਾਦ ਦੇ ਵਿੱਚ ਮੁੰਡਿਆਂ ਨੂੰ ਲੈ ਕੇ ਗਏ ਅਤੇ ਬਹੁਤ ਦੂਰ ਜਾ ਕੇ ਤੁਸੀਂ ਇਹ ਸੇਵਾ ਨਿਭਾਈ ਹੈ। ਇਸ ਦੇ ਨਾਲ ਬਾਬਾ ਜੀ ਜਿਹੜਾ ਹੈਗਾ ਆਪਣੇ ਭਾਈਚਾਰੇ ਦੇ ਵਿੱਚ ਸੇਵਾ ਭਾਵਨਾ ਵੀ ਪੈਦਾ ਹੁੰਦੀ ਹੈ।
ਹਾਂਜੀ, ਬਿਲਕੁਲ।
ਤੇ ਨੌਜਵਾਨ ਗਲਤ ਪਾਸਿਆਂ ਤੋਂ ਵੀ ਮੁੱਖ ਮੋੜਦੇ ਨੇ।
ਹਾਂਜੀ, ਉਹਨਾਂ ਨੂੰ ਪ੍ਰੇਰਨਾ ਮਿਲਦੀ ਹੈ, ਕਿਉਂਕਿ ਨਾ ਕੰਮ ਹੋਣ ਕਾਰਨ ਵਿਹਲੇ ਰਹਿੰਦੇ ਨੇ ਜਿਹੜੇ, ਉਹਨਾਂ ਨੂੰ ਇਹ ਕੰਮ ਜਦੋਂ ਬੰਦਾ ਲੱਗ ਜਾਂਦਾ ਆਟੋਮੈਟਿਕ ਇਹ ਚੀਜ਼ਾਂ ਨੂੰ ਤਿਆਗ ਕਰਦਾ, ਕਿਉਂਕਿ ਰੁਝਾਨ ਦੂਜੇ ਪਾਸੇ ਵੱਧ ਜਾਂਦਾ ਉਹਦਾ ਕੰਮਕਾਰ ਵਾਸਤੇ।
ਹਾਂਜੀ, ਹਾਂਜੀ।
ਇਹ ਵੀ ਨਸ਼ਿਆਂ ਤੋਂ ਵੀ ਜਿਹੜੇ ਹੁਣ ਨੌਜਵਾਨ ਜਵਾਨ ਨੇ, ਬੱਚੇ ਨੇ ਆਪਣੇ ਗਲਤ ਨਸ਼ਿਆਂ 'ਤੇ ਪੈ ਚੁੱਕੇ ਨੇ। ਅਗਰ ਜੇ ਇੱਦਾਂ ਦੀ ਆਪਾਂ ਸੰਸਥਾ ਬਣਾਵਾਂਗੇ ਜਾਂ ਇਹ ਗਰੀਬਾਂ ਦੀ ਮਦਦ ਕਰਨਾ ਆਪਾਂ ਮੂਹਰੇ ਹੋਵਾਂਗੇ, ਤਾਂ ਮੈਂ ਗਰੰਟੀ ਲੈਂਦਾ ਕਿ ਨਸ਼ਾ ਆਪਣੇ ਸਾਰੇ ਆਲ ਪੰਜਾਬ ਵਿੱਚੋਂ
ਨਹੀਂ, ਗੁਰੂਆਂ ਦਾ ਅਸਲੀ ਸੰਦੇਸ਼ ਤਾਂ ਇਹੀ ਹੈ ਨਾ।
ਬਿਲਕੁਲ।
ਹਾਂਜੀ, ਬਾਣੀ ਵੀ ਸਾਨੂੰ ਇਹੀ ਸਿਖਾਉਂਦੀ ਹੈ, ਭਾਈਚਾਰਾ ਸਾਂਝ।
ਸਿਖਾਉਂਦੀ ਆਪਾਂ ਨੂੰ ਸਾਂਝ, ਬਿਲਕੁਲ ਜੀ। ਆਪਾਂ ਜਿਹੜੇ ਬੱਚੇ ਨੌਜਵਾਨ ਆਪਾਂ ਨੂੰ ਪ੍ਰੇਰ ਕੇ ਆਪਾਂ ਇਸ ਪਾਸੇ ਲਾਈਏ ਤਾਂ ਹੋ ਸਕਦਾ ਨਾਲੇ ਤਾਂ ਗਰੀਬਾਂ ਦਾ ਜਾਂ ਕਹਿ ਲਓ ਜਿਹਨਾਂ ਲੋੜਵੰਦਾਂ ਦਾ ਭਲਾ ਹੋ ਸਕਦਾ। ਤੇ
ਨਹੀਂ, ਕੱਲ੍ਹ ਨੂੰ ਆਪਣੇ ਤੇ ਵੀ ਇਹ ਭਾਰੀ ਪੈ ਸਕਦੀ ਹੈ।
ਬਿਲਕੁਲ।
ਹਾਂਜੀ,
ਇਹ ਤਾਂ ਕੁਦਰਤੀ ਆਫਤ ਕੋਈ ਨਹੀਂ, ਕਿਤੇ ਵੀ ਹੋ ਸਕਦੀ, ਆਪਣੇ ਤੇ ਪੈ ਸਕਦੀ ਆ। ਅੱਜ ਉਹਨਾਂ ਦੇ ਪਈ ਆ, ਕੱਲ੍ਹ ਆਪਣੇ ਤੇ ਪੈ ਸਕਦੀ ਹੈ, ਕਿਸੇ ਤੇ ਵੀ ਮਾੜਾ ਸਮਾਂ ਆ ਸਕਦਾ ਹੈ।
ਹਾਂਜੀ। ਸੰਗਤ ਜੀ, ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਤੇ ਪਿੰਡ ਵਾਸੀ ਜਿਹੜੇ ਵੀ ਸਾਡੇ ਦੇਸ਼ ਪ੍ਰਦੇਸ਼ ਵਿੱਚ ਬੈਠੇ ਨੇ, ਸਾਨੂੰ ਮਾਣ ਹੈ ਬਾਬਾ ਜੀ ਤੇ ਗਗਨ ਜੀ ਤੁਹਾਡੇ ਸਾਰੇ ਗਰੁੱਪ ਦੇ ਉੱਤੇ, ਬਾਕੀ ਮੈਂਬਰ ਵੀ ਜਿਹੜੇ ਇਸ ਟਾਈਮ ਹਾਜ਼ਰ ਨਹੀਂ ਹੈਗੇ, ਤੇ ਜਿਨ੍ਹਾਂ ਨੇ ਇਹ ਆਪਣੇ ਨਾਮ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੋੜਵੰਦ ਹੜ੍ਹ ਪੀੜਤਾਂ ਦੇ ਲਈ ਪਿੰਡ ਘੁਡਾਣੀ ਵਾਸ ਤੋਂ ਗਏ ਤੁਸੀਂ ਤੇ ਘੁਡਾਣੀ ਨਗਰ ਦਾ ਤੁਸੀਂ ਛੇਵੇਂ ਪਾਤਸ਼ਾਹ ਚੋਲਾ ਸਾਹਿਬ ਦਾ ਜਿਹੜਾ ਉਹ ਸਿਰ ਉੱਚਾ ਕੀਤਾ, ਇਹ ਬਹੁਤ ਵੱਡੀ ਗੱਲ ਹੈ ਤੇ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਜ਼ਬਾ ਕੁੱਝ ਕਰ ਦਿਖਾਉਣ ਦਾ ਟੀਮ ਘੁਡਾਣੀ ਕਲਾਂ ਅਤੇ ਸ਼੍ਰੀ ਗੁਰੂ ਰਵਿਦਾਸ ਸੰਸਥਾ ਅਤੇ ਸਮੂਹ ਸੇਵਾਦਾਰ ਸਾਰੇ ਰਲ ਮਿਲ ਕੇ, ਸੇਵਾਦਾਰ ਅਤੇ ਸੰਸਥਾ ਰਲ ਕੇ, ਜੋ ਕਿ ਟੀਮ ਘੁਡਾਣੀ ਵੱਲੋਂ ਤੇ ਸਾਰੇ ਸੇਵਾਦਾਰਾਂ ਵੱਲੋਂ ਪਿੰਡ ਘੁਡਾਣੀ ਤੋਂ ਆਪਾਂ ਤੜਕੇ 5 ਵਜੇ ਤੁਰੇ ਸੀ। ਲਗਭਗ ਜਿੰਨੇ ਵੀ ਗਰੀਬ ਨੇ ਵਿਚਾਰੇ ਝੁੱਗੀਆਂ ਝੁੱਗੀਆਂ 'ਚ ਰਹਿ ਰਹੇ ਨੇ, ਜਿੰਨਾ ਕੋ ਪਾਣੀ ਆ ਰਿਹਾ ਸੀ ਇੱਥੇ, ਸੋ ਉਹਨਾਂ ਨੂੰ ਕੱਪੜੇ ਵੰਡਣ ਦੀ ਸੇਵਾ ਚੱਲ ਰਹੀ ਆ। ਸੋ ਇਹਨਾਂ ਨੂੰ ਨਾ ਆਪਣੇ ਦਵਾਈਆਂ ਦੀ ਵੀ ਲੋੜ ਆ ਤੇ ਕੱਪੜਿਆਂ ਦੀ ਵੀ ਲੋੜ ਆ, ਤੇ ਆਪਾਂ ਜ਼ਰੂਰ ਆਪਾਂ ਇਹਨਾਂ ਨੂੰ ਬਣਾ ਲਾ ਫਿਰ।
ਮੈਂ ਬਣਾਉਣਾ।
ਇਹਨਾਂ ਨੂੰ ਜ਼ਰੂਰ ਬਚਾਓ, ਕੱਪੜੇ ਦੀ ਲੋੜ ਆ, ਦਵਾਈਆਂ ਦੀ ਲੋੜ ਆ। ਆਪਾਂ ਐਂ ਕਰੀਏ ਵੀ ਇਹਨਾਂ ਨੂੰ ਸਰਧਾ ਮੁਤਾਬਕ ਜਿੰਨੇ ਵੀ ਕੱਪੜੇ ਆ, ਨਵੇਂ ਤੋਂ ਨਵੇਂ ਕੱਪੜੇ ਲਿਆ ਕੇ ਦਿੱਤੇ ਆ, ਦਵਾਈਆਂ ਦਿੱਤੀਆਂ ਜਾਣ ਇਹਨਾਂ ਨੂੰ ਗਰੀਬਾਂ ਨੂੰ, ਕਿਉਂਕਿ ਕੱਲ੍ਹ ਨੂੰ ਕੋਈ ਬੱਚਾ ਜਾਂ ਕੋਈ ਬਿਮਾਰ ਹੁੰਦਾ, ਆਪਾਂ ਹਸਪਤਾਲ ਪਹੁੰਚਾਵਾਂਗੇ। ਇਸ ਤੋਂ ਨੌਬਤ ਆਉਣ ਤੋਂ ਪਹਿਲਾਂ ਹੀ ਆਪਾਂ ਦਵਾਈਆਂ ਦੇਈਏ ਇਹਨਾਂ ਨੂੰ, ਲਿਆ ਕੇ ਮੈਡੀਸਨ ਦੇਈਏ ਵੱਧ ਤੋਂ ਵੱਧ, ਵੱਧ ਤੋਂ ਵੱਧ। ਇਹਨਾਂ ਦੇ ਜੋ ਆ ਕੇ ਆਪਾਂ ਪਤਾ ਕਰੀਏ ਵੀ ਇਹਨਾਂ ਨੂੰ ਪ੍ਰੋਬਲਮ ਕੀ ਹੈ, ਹਨਾ। ਆ ਕੇ ਆਪਾਂ ਜਿੰਨਾ ਵੀ ਆਲੇ ਦੁਆਲੇ ਪਿੰਡ ਸੁਲਤਾਨਪੁਰ ਲੋਧੀ ਆਲੇ ਦੁਆਲੇ ਅਸੀਂ ਕਵਰ ਕਰਿਆ। ਵੱਧ ਤੋਂ ਵੱਧ ਚਾਰੇ ਦੀ ਲੋੜ ਪੈ ਰਹੀ ਆ, ਦਵਾਈਆਂ ਦੀ ਲੋੜ ਪੈ ਰਹੀ ਆ, ਕੱਪੜਿਆਂ ਦੀ ਦਿੱਕਤ ਆ ਰਹੀ ਆ, ਪਾਣੀ ਪੀਣ ਨੂੰ ਵੀ ਬਹੁਤ ਘੱਟ। ਸੋ ਬੇਨਤੀ ਆ ਸਾਰੇ।
ਪੂਰਾ ਪੂਰਾ ਸੈੱਟ, ਉਹ ਸੈੱਟ ਆ ਪੂਰਾ।
ਫੜਾਈ ਚੱਲ ਯਾਰ, ਇੱਕ ਨਹੀਂ ਫੜਾ ਦੇ।
ਫੜਾ ਦੇ, ਫੜਾ ਦੇ।
ਭਾਈ ਮੇਰੀ ਬਣਾਈ ਮਨੀ।
ਖੜ ਜਾ, ਖੜ ਜਾ, ਆਰਾਮ ਨਾਲ ਸਾਰੇ।
ਜਵਾਕਾਂ ਵਾਲੇ ਕੱਢ ਲਓ ਇੱਕ। ਥੱਲੇ ਉੱਤਰ ਜਾ ਫਿਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਥੇ ਕਰ ਰਹੇ ਹੋ ਜੀ ਸੇਵਾ?
ਸਤਲੁਜ ਦਰਿਆ ਦੇ ਕੋਲ ਆਪਣੇ।
ਬੋਰੇ ਖੋਲੀ ਚਲੋ।
ਇਹ ਕਿਹੜਾ ਪਿੰਡ ਹੈ ਜੀ?
ਇਹ ਸੁਲਤਾਨਪੁਰ ਲੋਧੀ ਦੇ ਕੋਲ ਹੈ ਜੀ।
ਅੱਛਾ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਘੁਡਾਣੀ ਕਲਾਂ ਤੋਂ ਜੀ, ਘੁਡਾਣੀ ਕਲਾਂ ਤੋਂ।
ਓਕੇ, ਕੀ ਲੈ ਕੇ ਆਏ ਹੋ?
ਇਹ ਕੱਪੜੇ, ਬਿਸਤਰੇ ਜੀ।
ਠੀਕ ਹੈ ਜੀ।
ਨਾਲ ਬੱਚਿਆਂ ਦੇ ਕੱਪੜੇ, ਜਿੱਦਾਂ ਸਾਰੇ ਬਿਸਤਰੇ ਵਗੈਰਾ, ਪੂਰੇ ਪੱਕੇ ਬਿਸਤਰੇ, ਨਵੇਂ ਨੇ, ਬਿਲਕੁਲ ਨਵੇਂ ਨੇ। ਹਾਂਜੀ, ਹਾਂਜੀ। ਇਹ ਬਾਬਾ ਜੀ, ਬਾਬਾ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹੋਏ ਹਾਂ ਇੱਧਰ ਸੁਲਤਾਨਪੁਰ ਲੋਧੀ ਇਸ ਸਾਈਡ, ਜੋ ਕਿ ਦੇਖਿਆ ਜਾ ਰਿਹਾ ਪਾਣੀ ਹੜ੍ਹ ਨਾਲ ਜੋ ਗਰੀਬ ਲੋਕ ਨੇ, ਰਾਸ਼ਨ ਤਾਂ ਪਹੁੰਚ ਗਿਆ ਪਰ ਕੱਪੜੇ ਨਹੀਂ ਪਹੁੰਚੇ।
ਉੱਧਰ ਹੋ ਜਾਓ ਜੀ, ਉੱਧਰ।
ਇਸ ਕਰਕੇ ਅਸੀਂ ਘੁਡਾਣੀ ਕਲਾਂ ਤੋਂ ਸੇਵਾਦਾਰ ਆਏ ਹਾਂ ਤੇ ਅਸੀਂ ਕੱਪੜੇ ਵੰਡ ਰਹੇ ਹਾਂ। ਜਿੰਨੀ ਕੁ ਸਾਡੇ ਕੋਲ ਸੇਵਾ ਹੋ ਰਹੀ ਅਸੀਂ ਕਰ ਰਹੇ ਹਾਂ ਜੀ, ਤੇ ਅੱਗੇ ਵੀ ਜਿਹੜੀ ਸੇਵਾ ਹੋਊਗੀ ਅਸੀਂ ਕਰਦੇ ਰਹਾਂਗੇ।
ਠੀਕ ਹੈ ਜੀ।
ਲਾਈਨ ਬਣਾਓ। ਨਿਆਣੇ, ਮੈਂ ਕੀ ਕਹਿਣਾ?
ਹਾਂਜੀ, ਬੱਚੇ ਨੂੰ ਦੇ ਦਿਓ।
ਲਾਈਨ ਬਣਾਓ ਪਹਿਲਾਂ।
ਲਾਈਨ, ਲਾਈਨ ਚ, ਲਾਈਨ ਲਾਈਨ ਚ, ਲਾਈਨ ਚ ਜੀ।
ਲਾਈਨ ਚ ਲਾ ਜਾਓ ਜੀ।
ਹੋਈ ਚੱਲੋ ਜੀ, ਗਾਹਾਂ ਹੋਈ ਚੱਲੋ।
ਇਹ ਤੇ ਮੈਂ ਕਹਿਣਾ ਅੰਕਲ ਜੀ ਵੱਡਾ ਵਾ। ਆਹੋ, ਵੱਡਾ ਆ। ਇਹ ਨਿਆਣੇ ਦੇ ਲਈ। ਬੀਬੀ, ਤੁਹਾਡੇ ਕਿੱਦਾਂ ਦੇ ਹੈ?
ਵਿਖਾ ਇਹਨੂੰ।